ਹਾਂਜੀ ਵੀਰੇ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦੇ? ਹੋਰ ਉਮੀਦ ਕਰਦੇ ਆ ਬਾਈ ਸਾਰੇ ਵਧੀਆ ਹੋਵੋਗੇ। ਤੇ ਅੱਜ ਵੀਰੇ ਆਪਾਂ ਝੋਨਾ ਜਿਹਾ ਵੱਢਣ ਲੱਗੇ ਸੀ ਜਿਹੜਾ ਰਹਿੰਦਾ ਸੀਗਾ, ਤੇ ਚੱਲਦੇ ਆ ਮੋਟਰ ਤੇ ਤੁਹਾਨੂੰ ਦਿਖਾਉਣੇ ਆ। ਤੇ ਬਾਕੀ ਆਪਣੇ ਇੱਧਰ ਵੀ ਤੁਹਾਨੂੰ ਦਿਖਾਉਣੇ, ਇੱਧਰ ਵੀ ਆਪਣੇ ਆਲੂ ਦਾ ਟਰੀਟਮੈਂਟ ਚੱਲਦਾ ਵਾ। ਬਾਕੀ ਇੱਧਰ ਬਾਈ ਰੋਟਾਵੇਟਰ ਨੂੰ ਵੀ ਆਪਾਂ ਗਰੀਸ ਗਰੂਸ ਕਰਤਾ ਸੀ ਵੀ ਸੀਜ਼ਨ ਦਾ ਕੰਮ ਹੁਣ ਬਸ ਸ਼ੁਰੂ ਹੋਣ ਵਾਲਾ। ਟਰੈਕਟਰ ਨੂੰ ਵੀ, ਇਹਨੂੰ ਸਵਰਾਜ ਨੂੰ ਵੀ ਕਰਤਾ ਸੀ ਗਰੀਸ, ਸਾਰੇ ਨੂੰ, ਹੋਲੈਂਡ ਨੂੰ ਵੀ ਕਰਤਾ ਸੀ। ਹੋਲੈਂਡ ਮੋਟਰ ਤੇ ਲੈ ਗਏ। ਤੇ ਜਾਨਾ ਮੈਂ ਵੀ ਚਾਹ ਚੂਹ ਲੈ ਕੇ, ਕਮੈਨ ਆਉਣ ਵਾਲੀ ਆ। ਤੇ ਇੱਧਰ ਬਾਕੀ ਆਪਣੇ ਟਰੀਟਮੈਂਟ ਚੱਲਦਾ ਬਾਈ ਸਟਾਨੇ ਆਲੂ ਦਾ। ਲੋ ਵੀਰੇ, ਆਹ ਆਪਣਾ ਰਹਿ ਗਿਆ ਸੀ ਬਾਈ ਕਿਆਰਾ ਉਦਣੇ ਵੱਢਣ ਵਾਲਾ। ਉਦੋਂ ਬਾਅਦ 'ਚ ਮੀਂਹ ਪੈਣ ਲੱਗ ਗਏ ਯਾਰ, ਫਿਰ ਵੱਢਿਆ ਹੀ ਨਹੀਂ ਗਿਆ ਹੈਗਾ। ਮੀਂਹ ਕਾਫੀ ਪੈ ਗਏ ਸੀਗੇ ਹਨਾ, ਗਿੱਲਾ ਹੋ ਗਿਆ ਤਾਂ ਕਰਕੇ। ਅੱਜ ਹੁਣ ਚਲਾਉਣ ਲੱਗਿਆ ਬਾਈ ਕਮੈਨ। ਤੇ ਇੱਧਰੋਂ ਰਹਿ ਗਿਆ ਸੀ, ਇੰਨਾ ਕੁ ਵੱਢਿਆ ਸੀਗਾ, ਯਾਨੀ ਕਿ ਤਿੰਨ ਕਿੱਲਿਆਂ ਦਾ ਬਾਈ ਕਿਆਰਾ। ਇਹ ਚੋਂ ਆਹ ਵੱਢਿਆ ਸੀ, ਬਾਕੀ ਉਹ ਦੋ ਕਿੱਲਿਆਂ ਦਾ, ਉਹ ਚੋਂ ਅੱਧਾ ਕੁ ਵੱਢਿਆ ਸੀ। ਅੱਜ ਦੇਖਦੇ ਆਂ ਵੀ ਪਤਾ ਲੱਗ ਜੂ ਔਸਤ ਬਾਈ, ਤੁਹਾਨੂੰ ਦੱਸਾਂਗੇ ਫਿਰ ਆਪਾਂ ਵੀਡੀਓ ਦੇ ਵਿੱਚ ਵੀ ਉਦਣੇ ਕਿੰਨਾ ਹੋਇਆ ਸੀਗਾ। ਉਦਣੇ ਆਪਾਂ ਆਈਡੀਆ ਜਿਹਾ ਲਾਇਆ ਸੀਗਾ, ਉਦਣੇ ਯਾਨੀ ਕਿ ਅੱਸੀ ਕੁਆਂਟਲ ਹੋ ਗਿਆ ਸੀ ਸੱਚ ਬਾਈ। ਤੇ ਬਾਕੀ ਅੱਜ ਦੇਖਦੇ ਆਂ ਵੀਰੇ ਕਿੰਨਾ ਹੁੰਦਾ ਵਾ, ਫਿਰ ਪੂਰਾ ਤੁਹਾਨੂੰ ਆਈਡੀਆ ਆਪਾਂ ਕੱਢ ਕੇ ਦੱਸਾਂਗੇ ਵੀ ਪੰਜ ਕਿੱਲਿਆਂ ਚੋਂ ਕਿੰਨਾ ਝਾੜ ਨਿਕਲਿਆ ਵਾ। ਆਹ ਦੇਖ ਲਓ, ਉਦਣੇ ਲੀਹਾਂ ਪੈ ਗਈਆਂ ਸੀਗੀਆਂ, ਗਿੱਲਾ ਸੀ ਇੱਧਰੋਂ ਖੇਤ। ਆਹ ਤੇ ਲੀਹਾਂ 'ਚ ਤਾਂ ਪਾਣੀ ਹਜੇ ਵੀ ਬਾਈ ਖੜਾ ਵਾ। ਊਂ ਤਾਂ ਝੋਨਾ ਤਾਂ ਵਿੱਚੋਂ ਸੁੱਕ ਗਿਆ, ਲੀਹਾਂ ਵਾਲੀ ਜਗ੍ਹਾ ਨਹੀਂ ਸੁੱਕਦੀ ਹੁੰਦੀ ਛੇਤੀ। ਲਓ ਬਾਈ, ਟਰਾਲੀ ਆਪਣੀ ਬੰਦਾ ਲਿਆਇਆ ਉਧਰ ਉਹਦੇ ਆ ਚਲਾਤੀ ਬਾਈ ਬਾਈ ਉਹਨਾਂ ਨੇ ਮਸ਼ੀਨ ਵਾ ਕਰਦੇ ਆ ਸ਼ੁਰੂ। ਵਾ ਮਿਹਰ ਰੱਖਿਓ ਬਾਬਾ ਜੀ ਸਭ ਤੇ। ਵਾ ਮੌਸਮ ਤੋਂ ਬਾਈ ਪਰਮਾਤਮਾ ਮਿਹਰ ਰੱਖੇ। ਹੁਣ ਚਲੋ ਕੰਮ ਸਾਰਿਆਂ ਦਾ ਵਧੀਆ ਚੱਲੇ। ਮੀਂਹ ਕਰਕੇ ਦੇਖ ਲਓ ਕਿੰਨੇ ਪੰਜ ਛੇ ਦਿਨਾਂ ਦੀ ਖੜਤ ਪੈ ਗਈ। ਲੋ ਬਾਈ, ਮਾਰਤਾ ਹੀ ਬਾਈ ਨੇ ਹਾਰਨ ਕਮੈਨ ਵਾਲੇ ਨੇ, ਤੇ ਪਾਉਣੇ ਆ ਬਾਈ ਦਾਣੇ। ਲੋ ਵੀਰੇ, ਪਹਿਲਾ ਟੈਂਕ ਬਾਈ ਪੈਣ ਲੱਗਿਆ ਵਾ। ਲੋ ਬਾਈ, ਦੂਜਾ ਟੈਂਕ ਪੈਣ ਲੱਗ ਗਿਆ। ਲੋ ਬਾਈ, ਇੱਕ ਟੈਂਕ ਹੋਰ ਹੋ ਗਿਆ ਇੱਧਰਲੇ ਆ ਖੇਤ ਚੋਂ, ਉਹ ਪਰੇ ਰਹਿ ਗਿਆ ਸੀ ਥੋੜਾ ਏਰੀਆ। ਲੋ ਵੀਰੇ, ਹੁਣ ਆਪਣਾ ਉਧਰ ਉਹ ਖੇਤ ਰਹਿ ਗਿਆ ਬਾਈ ਵੱਢਣ ਵਾਲਾ, ਜਿਹੜਾ ਉਦਣ ਵਿੱਚ ਵਿਚਾਲੇ ਰਹਿ ਗਿਆ ਸੀਗਾ। ਆਹ ਦੇਖ ਲਓ ਇੱਥੇ ਬਾਈ ਤੁਸੀਂ ਟਰਾਲੀ ਉਦਣੇ ਆ ਲੀਹਾਂ 'ਚ ਪਾਣੀ ਦੇਖ ਲਓ, ਹਜੇ ਵੀ ਨਹੀਂ ਸੁੱਕਿਆ ਹੈਗਾ। ਬਹੁਤ ਜ਼ਿਆਦਾ ਬਾਈ ਬਹਿ ਗਈ ਸੀ। ਚਲੋ ਉਹ ਵੱਢਦੇ ਆ ਬਾਈ, ਫਿਰ ਉਹਦੇ ਬਾਅਦ ਲਾਉਣੇ ਆ ਮੰਡੀ 'ਚ ਕੰਡਾ ਕਰਾਉਣੇ ਆ, ਤੁਹਾਨੂੰ ਦੱਸਾਂਗੇ ਝਾੜ ਝੂੜ ਵੀ ਲਾ ਕੇ ਸਾਰਾ ਪੰਜ ਕਿੱਲਿਆਂ 'ਚੋਂ ਕੀ ਝਾੜ ਨਿਕਲਿਆ ਬਾਈ। ਉਦਣੇ ਯਾਨੀ ਕਿ ਅੱਸੀ ਕੁਆਂਟਲ ਹੋ ਗਏ ਸੀ, ਬਾਕੀ ਅੱਜ ਦਾ ਲਾ ਕੇ ਤੁਹਾਨੂੰ ਸਾਰਾ ਦੱਸਾਂਗੇ ਆਪਾਂ ਦੜਾ ਵੀ ਕਿੰਨਾ ਨਿਕਲਿਆ।
ਬਾਕੀ ਕੱਲ ਨੂੰ ਬਾਈ ਆ ਵੀ ਖੇਤ ਵੱਢਣ ਵਾਲਾ ਆਪਣੇ ਦੋ ਕਿੱਲੇ ਆ, ਪਰ ਇਹ ਆ ਦੋ ਢਾਈ ਕਿੱਲੇ, ਯਾਨੀ ਕਿ ਹੋ ਸਕਦਾ ਨਾਲ ਵਾਲਾ ਖੱਤਾ ਵੀ ਵੱਢਿਆ ਜਾਵੇ, ਯਾਨੀ ਕਿ ਪੰਜ ਕਿੱਲੇ ਕੱਲ ਨੂੰ ਵੀ ਵੱਢਣ ਵਾਲੇ ਹੈਗੇ ਆ। ਬਾਕੀ ਕੱਲ ਨੂੰ ਵੀ ਵੱਢਾਂਗੇ, ਇਹਦਾ ਵੀ ਝਾੜ ਫਿਰ ਤੁਹਾਨੂੰ ਕੱਲ ਨੂੰ ਵੀ ਦੱਸਾਂਗੇ ਬਾਈ। ਆਪਣੇ ਚੈਨਲ ਨੂੰ ਬਾਈ ਕਰ ਲਓ ਸਬਸਕ੍ਰਾਈਬ। ਗਾਹਾਂ ਆਲੂ ਉਲੂ ਵਾਲੀਆਂ ਆਪਾਂ ਸਾਰੀਆਂ ਵੀਡੀਓ ਬਾਈ ਇੱਕ ਨਹੀਂ ਪਾਉਂਦੇ ਰਵਾਂਗੇ। ਸਾਰਾ ਤੁਹਾਨੂੰ ਮਲਚਰ ਮੁਲਚਰ ਤੇ ਰੋਟਾਵੇਟਰ ਪਲਾਵਾਂ ਤੇ ਸਾਰਾ ਖਰਚਾ ਵਗੈਰਾ ਸਾਰੀਆਂ ਡਿਟੇਲ ਦਵਾਂਗੇ ਆਪਾਂ ਬਾਈ। ਇੱਧਰ ਬਾਈ ਖੇਤ ਗਾਹਾਂ ਹਨਾ ਗਿੱਲਾ ਬੜਾ ਜ਼ਿਆਦਾ ਆ, ਤਾਂ ਹੀ ਫਿਰ ਅਸੀਂ ਵਿੱਚ ਟਰਾਲੀ ਬਾੜੀ ਨਹੀਂ ਹੈਗੀ, ਠੀਕ ਆ। ਕਾਹਨੂੰ ਪੰਗਾ ਲੈਣਾ ਵਾ ਵੀ ਉਹੀ ਦੋ ਕੁ ਟੈਂਕ ਹੋਣੇ ਆ। ਬਾਈ ਕਹਿੰਦਾ ਚੱਲ ਇੱਥੇ ਵੀ ਪਹੀ ਤੇ ਖੜਾ ਲਓ, ਵੀ ਇੱਥੇ ਹੀ ਪਾ ਦਾਂਗੇ। ਉਹ ਲੀਹਾਂ ਵਾਲੀ ਜਗ੍ਹਾ ਹਨਾ ਗਿੱਲੀਆਂ ਵਾਲੀਆਂ ਹੋ ਗਈਆਂ। ਉਹ ਦੇਖ ਲਓ ਕਮੈਨ ਵੀ, ਉਹ ਦੇਖ ਲਓ ਸਲਿੱਪ ਕੱਢਦੀ ਆ ਬਾਈ। ਉਹ ਦੇਖ ਲਓ, ਕਰੋ ਚੈੱਕ ਵੀਰੇ। ਵਾਹ, ਇੱਕ ਗੇੜਾ ਬਾਈ ਰਹਿ ਗਿਆ, ਇੱਕ ਟੈਂਕ, ਉਹੀ ਇੱਕ ਟੈਂਕ ਦਾ ਰਹਿ ਗਿਆ। ਲੋ ਵੀਰੇ, ਨਿਬੜ ਗਿਆ ਖੇਤ ਦਾ। ਆਹ ਲਾਸਟ ਟੈਂਕੀ ਸੀ ਬਾਈ। ਬਾਕੀ ਮੰਡੀ 'ਚ ਲੈ ਕੇ ਚੱਲਾਂਗੇ, ਦੱਸਾਂਗੇ ਤੁਹਾਨੂੰ ਕੀ ਝਾੜ ਨਿਕਲਿਆ। ਵੱਢਿਆ ਗਿਆ ਬਾਈ ਖੇਤ, ਗਿੱਲਾ ਬਹੁਤ ਜ਼ਿਆਦਾ ਹੀ, ਬਹੁਤ ਔਖਾ ਵੱਢਿਆ ਗਿਆ ਵਾ। ਲੋ ਵੀਰੇ, ਚੱਲਦੇ ਆਂ ਘਰੇ ਲੈ ਕੇ ਚੱਲਦੇ ਆਂ ਬਾਈ ਟਰਾਲੀ। ਸਵੇਰੇ ਲਾਵਾਂਗੇ ਤੇ ਸਵੇਰੇ ਫਿਰ ਤੁਹਾਨੂੰ ਦੱਸਾਂਗੇ ਵੀ ਕਿੰਨਾ ਵਜਨ ਆਉਂਦਾ, ਕੰਡੇ ਤੇ ਚਾੜਾਂਗੇ। ਲੋ ਵੀਰੇ, ਆ ਗਈ ਸੀ ਬਾਈ ਕਮੈਨ। ਕੱਲ ਆਪਣਾ ਆਹ ਖੇਤ ਵੱਢਿਆ ਗਿਆ ਸੀ, ਉਹ ਵੀ ਵੱਢਿਆ ਗਿਆ ਸੀ, ਪਰਲਾ ਵੀ ਜਿਹੜਾ ਰਹਿ ਗਿਆ ਸੀ ਬੱਚੇ। ਤੇ ਹੁਣ ਆਹ ਦੇਖਦੇ ਆ ਬਾਈ, ਆਹ ਦੋ ਕਿੱਲੇ ਇਹ ਆ ਵੱਢਣ ਵਾਲੇ ਤੇ ਪਰੇ ਵੀ ਆ ਜਿੰਨਾ ਕਿ ਚਲੋ ਦੇਖਦੇ ਆ ਵੱਢਿਆ ਜਾਂਦਾ ਵਾ। ਇੱਧਰ ਆ ਗਏ ਬਾਈ ਹੋਣੀ। ਤੇ ਜਿਹੜਾ ਬਾਈ ਕੱਲ ਹੋਇਆ ਸੀ ਆਪਣੇ ਝੋਨਾ ਵੱਢਿਆ ਸੀ, ਤੁਹਾਨੂੰ ਦੱਸਿਆ ਸੀ, ਉਹ ਸੰਤਾਲੀ ਕੁਆਂਟਲ ਹੋਇਆ ਸੀ ਬਾਈ। ਸਵੇਰੇ ਡੈਡੀ ਲਾ ਕੇ ਆਇਆ ਸੀ ਤੇ ਅੱਸੀ ਬਾਈ ਪਹਿਲਾਂ ਹੋ ਗਿਆ ਸੀ। ਉਹੀ ਬਾਈ ਮੰਨ ਕੇ ਚੱਲੋ ਤੁਸੀਂ ਪੱਚੀ ਕੁ ਦਾ ਝਾੜ ਹੀ ਨਿਕਲਿਆ ਵਾ, ਯਾਨੀ ਕਿ ਇਹਨਾਂ ਦਾ ਆਹ ਖੇਤਾਂ ਦਾ ਪੰਜ ਕਿੱਲੇ ਸੀਗੇ। ਝਾੜ ਇਸ ਵਾਰ ਬਾਈ ਘੱਟ ਹੀ ਆ ਥੋੜੇ। ਚਲੋ ਕੋਈ ਨਹੀਂ, ਫਿਰ ਵੀ ਸਬਰ ਦਾ ਫਲ ਮਿੱਠਾ ਹੁੰਦਾ ਕਹਿੰਦੇ ਹੁੰਦੇ ਆ। ਜਿੰਨਾ ਕੁ ਆਪਣੇ ਕਰਮਾਂ 'ਚ ਬਾਈ ਉਨਾ ਕੀ ਮਿਲਣਾ ਵਾ। ਉਧਰ ਦੇਖ ਲਓ ਹੜ੍ਹਾਂ ਕਰਕੇ ਜਿਨ੍ਹਾਂ ਦੇ ਜਮਾਂ ਹੀ ਵਿਚਾਰਿਆਂ ਦੇ ਖਰਾਬ ਹੋ ਗਏ ਯਾਰ, ਉਹਨਾਂ 'ਚ ਵੀ ਹੈਗਾ ਹੀ ਆ ਸਬਰ ਕਿ ਨਹੀਂ। ਬਾਕੀ ਦੇਖਦੇ ਆ ਬਾਈ, ਚਲੋ ਆਹ ਖੇਤਾਂ ਦਾ ਇਹਨਾਂ ਦਾ ਵੀ ਦੱਸਾਂਗੇ ਤੁਹਾਨੂੰ ਝਾੜ ਕੀ ਨਿਕਲਦਾ। ਇਹਨਾਂ ਦਾ ਥੋੜਾ ਸਾਨੂੰ ਲੱਗਦਾ ਵੀ ਵੱਧ ਨਿਕਲੂਗਾ, ਔਰ ਕਿ ਇਹਨਾਂ 'ਚ ਖੇਤਾਂ 'ਚ ਆਪਣੇ ਆਲੂ ਉਲੂ ਲੱਗਦੇ ਆ, ਖੇਤ ਤਕੜੇ ਨੇ। ਇਹ ਜ਼ਮੀਨ ਆਪਾਂ ਇਸ ਵਾਰੀ ਲਈ ਸੀਗੀ, ਇਹਨਾਂ 'ਚ ਕਣਕ ਕੁਣਕ ਹੀ ਲੱਗਦੀ ਸੀ, ਪਹਿਲਾਂ ਬੰਦੇ ਕਣਕ ਹੀ ਲਾਉਂਦੇ ਸੀ। ਇਹ ਝੋਨਾ ਸਾਨੂੰ ਥੋੜਾ ਜਿਹਾ ਲੱਗਦਾ ਵੀ ਵੱਧ ਨਿਕਲੂਗਾ। ਬਾਕੀ ਦੇਖਦੇ ਆ, ਚਲੋ ਵੱਢਦੇ ਆ, ਤੁਹਾਨੂੰ ਦੱਸਾਂਗੇ ਕੋਈ ਨਹੀਂ ਆਪਾਂ ਬਾਈ ਸਾਰਾ ਵੀ ਕੀ ਝਾੜ ਨਿਕਲਦਾ ਵਾ। ਇਹ ਛੱਬੀ ਆ ਬਾਈ ਆਪਣਾ ਸਾਰਾ। ਬਾਕੀ ਇਹਦਾ ਵੀ ਦੱਸਾਂਗੇ ਤੁਹਾਨੂੰ ਕੀ ਝਾੜ ਨਿਕਲਦਾ। ਲਓ ਬਾਈ, ਲੈ ਕੇ ਬਾਬੇ ਦਾ ਨਾਂ ਤੇ ਚਲਾਤੀ ਇੱਧਰ ਕਮੈਨ ਬਾਈ। ਜਿਵੇਂ ਆਲੂਆਂ ਲਈ ਬਾਈ ਆਪਾਂ ਖੇਤ ਤਿਆਰ ਕਰ ਰਹੇ ਆ ਤਾਂ ਐਸਐਮਐਸ ਲੱਗਿਆ ਜ਼ਰੂਰੀ ਆ ਕਮੈਨ ਤੇ। ਐਸਐਮਐਸ ਵਾਲੀ ਮਸ਼ੀਨ ਤੇ ਹੀ ਵਢਾਇਆ ਕਰੋ ਝੋਨਾ ਹਮੇਸ਼ਾ ਬਾਈ, ਜਿਹਨੇ ਵੀ ਭਰਾ ਨੇ ਆਪਣੇ ਨੇ ਆਲੂਆਂ ਦਾ ਲਾਉਣੇ ਆ ਪਿੱਛੇ। ਲਓ ਬਾਈ, ਬਾਈ ਨੇ ਮਾਰਤਾ ਹਾਰਨ ਤੇ ਪਾਉਣੇ ਆਪਾਂ ਦਾਣੇ। ਲਓ ਬਾਈ, ਪਹਿਲਾ ਟੈਂਕ ਪੈਣ ਲੱਗ ਗਿਆ। ਲਓ ਵੀਰੇ, ਤੀਜਾ ਟੈਂਕ ਬਾਈ ਪੈਣ ਲੱਗਿਆ ਵਾ। ਲਓ ਬਾਈ, ਛਤਰੀ ਤੇ ਖੜ ਕੇ ਮੈਂ ਕਿਹਾ ਇੱਕ ਅੱਧੀ ਰੀਲ ਆਪਾਂ ਬਣਾ ਲਈਏ। ਬਾਈ ਇੰਸਟਾਗ੍ਰਾਮ ਤੇ ਮਿਲੂ ਬਾਈ ਰੀਲ ਆਪਣਾ, ਉੱਤੇ ਵੀ ਫੋਲੋ ਕਰ ਲਓ ਚੈਨਲ Grewalfarmjodhan, ਫੇਸਬੁੱਕ ਤੇ ਵੀ ਬਾਈ। ਤੇ ਝਾੜ ਤੁਹਾਨੂੰ ਦੱਸਾਂਗੇ ਆਪਾਂ ਸਾਰਾ ਝੋਨੇ ਦਾ ਇਹਦਾ। ਆ ਬਾਈ, ਪੰਜ ਡੈਕ ਪੈ ਗਏ, ਪੰਜਵਾਂ ਡੈਕ ਆਪਾਂ ਪਾ ਲਿਆ, ਇੱਕਣਾ ਹੀ ਤੁਰੀ ਜਾਂਦੀ ਮਸ਼ੀਨ ਤੇ ਹੀ। ਤੇ ਵੀਡੀਓ ਆਪਾਂ ਤਾਂ ਬਾਈ ਬਣੀ ਨਹੀਂ ਹੈਗੀ, ਤਾਂ ਕਰਕੇ ਮੈਂ ਕਿਹਾ ਚਲੋ ਦੱਸ ਦਈਏ ਆਪਾਂ। ਬਾਕੀ ਦੇਖਦੇ ਆ ਬਾਈ ਝਾੜ ਕਿਵੇਂ ਨਿਕਲਦਾ। ਊਂ ਝੋਨਾ ਦਾ ਚਲੋ ਭਾਰਾ ਸੀ ਇਹ, ਇਹ ਚ ਅੱਠ ਡੈਕ ਪੈ ਜਾਂਦੇ ਆ ਬਾਈ ਆਪਣੀ ਟਰਾਲੀ 'ਚ। ਇਹ ਮੂਹਰੇ ਨੂੰ ਆ ਬੈੱਡ ਕਰਾਇਆ ਕਰਕੇ ਹਨਾ, ਤਾਂ ਕਰਕੇ ਅੱਠ ਡੈਕ ਪੈ ਜਾਂਦੇ ਆ ਪੂਰੀ ਫੁੱਲ, ਯਾਨੀ ਟੀਸੀ ਕੱਢ ਕੇ ਅੱਸੀ ਕੁਆਂਟਲ ਹੋ ਜਾਂਦਾ। ਚਲੋ ਦੇਖਦੇ ਆ ਬਾਕੀ ਵੀ ਅੱਠ ਡਿੱਗਾਂ ਦਾ ਉਹੀ ਅੱਸੀ ਕੁਆਂਟਲ ਹੋ ਜਾਂਦਾ ਸਿੱਧਾ। ਦੇਖਦੇ ਆ ਜੇ ਤਾਂ ਇੱਕ ਡੈਕ ਹੋਰ ਹੋ ਗਿਆ, ਗੇੜਾ ਤਾਂ ਹੈਗਾ ਵਾ ਇੱਕ ਅੱਧਾ ਕੁ ਤਾਂ ਡੈਕ ਚੱਲ ਹੋ ਹੀ ਜਾਊ।
ਦੇਖਦੇ ਆ ਬਾਕੀ ਬਾਈ। ਲੋ ਵੀਰੇ, ਆਹ ਖੇਤ ਆਪਣਾ ਬਾਈ ਵੱਢਿਆ ਗਿਆ। ਇਹ ਦੋ ਕਿੱਲੇ ਸੀਗਾ, ਪੰਜ ਡੈਕ ਪੈ ਗਏ, ਜਾਣੀ ਕਿ ਅੱਧਾ ਕੁ ਡੈਕ ਮੇਰੇ ਹਿਸਾਬ ਨਾਲ ਹੋਊਗਾ। ਕੋਈ ਮੰਨ ਕੇ ਚੱਲੋ ਵੀ ਪਚਵੰਜਾ ਕੁਆਂਟਲ ਹੋਇਆ ਵਾ, ਅੱਧੇ ਅੱਧਾ ਡੈਕ ਦਾ ਹੈਗਾ ਵਾ। ਇਸ ਤੋਂ ਬਾਅਦ ਬਾਈ ਉਹ ਵੱਢਦੇ ਆ ਪਰੇ, ਉਹ ਹੈਗਾ ਵਾ ਕਿੱਲਾ ਕੁ ਜਗ੍ਹਾ, ਉਹ 'ਚ ਵੱਢੇ ਤੇ ਪਤਾ ਲੱਗ ਜੂਗਾ ਝਾੜ ਦਾ ਆਪਾਂ ਨੂੰ ਐਵਰੇਜ ਦਾ। ਊਂ ਤਾਂ ਜਾਣੀ ਕਿ ਇਹਦਾ ਆਈਡੀਆ ਹੈਗਾ ਵੀ ਪਚਵੰਜਾ ਕੁਆਂਟਲ ਦਾ ਹੋ ਗਏ ਹੋਣਗੇ ਆਰਾਮ ਨਾਲ। ਵੀ ਮੰਨੋ ਕਿ ਚੱਲੋ ਤਾਂ ਢਾਈ ਕੁ ਦਾ ਝਾੜ ਹੈਗਾ ਇਹਦਾ ਤਾਂ, ਇਹਦਾ ਤਾਂ ਕੁਛ ਵਧੀਆ। ਚਲੋ ਬਾਕੀ ਤੁਹਾਨੂੰ ਐਂਡ ਤੇ ਦੱਸਾਂਗੇ ਟੋਟਲ ਵੀ ਆਪਾਂ, ਵੀ ਉਹ ਵੱਢੇ ਤੇ ਵੀ ਪਤਾ ਲੱਗ ਜਾਊ ਕਿੱਲਾ ਕੁ ਜਗ੍ਹਾ ਉਹ ਆ, ਵੀ ਉਹ ਚੋਂ ਕਿੰਨਾ ਨਿਕਲਦਾ। ਲਓ ਵੀਰੇ, ਉਧਰ ਚੱਲ ਪਈ ਕਮੈਨ ਆਪਣੀ ਬਾਈ, ਉਹ ਕਿੱਲਾ ਕੁ ਜਗ੍ਹਾ ਹੈਗੀ ਆ। ਤੇ ਚੱਲਦੇ ਆ ਆਪਾਂ ਵੀ ਬਾਈ ਟਰਾਲੀ ਲੈ ਕੇ ਉਧਰ ਨੂੰ, ਉਧਰ ਪਹੀ ਦੇ ਲਈ ਉਧਰ ਲੈ ਜਾਂਦੇ ਆ, ਦਿਖਾਉਣੇ ਆ ਬਾਕੀ ਬਾਈ ਤੁਹਾਨੂੰ ਫਿਰ। ਕਰੋ ਚੈੱਕ ਬਾਈ, ਜਾਂਦਾ ਛਾਲਾਂ ਮਾਰਦਾ ਝੋਟਾ। ਇਹ ਤਾਂ ਗਿੱਲੇ ਆ ਬਾਈ, ਤਾਂ ਹੀ ਦੇਖ ਲਓ ਟਰੈਕਟਰ ਦਾ ਢਾਟ ਪੈਂਦਾ ਵਾ। ਲੋ ਵੀਰੇ, ਇੱਧਰ ਚੱਲ ਪਈ ਕਮੈਨ ਆਪਣੀ, ਆਹ ਵੱਢਣੇ ਆ ਬਾਈ, ਦਿਖਾਉਣੇ ਆ ਫਿਰ ਤੁਹਾਨੂੰ। ਲੋ ਵੀਰੇ, ਆ ਵੀ ਖੇਤ ਚੋਂ ਡੈਕ ਭਰ ਗਿਆ ਵਾ, ਪਾਉਂਦਾ ਬਾਈ। ਆਪਣੇ ਬਾਈ ਉਧਰੋਂ ਸਾਢੇ ਪੰਜ ਡੈਕ ਪੈ ਗਏ ਸੀ ਤੇ ਦੋ ਡੈਕ ਇਧਰੋਂ ਪੈ ਗਏ, ਤੇ ਬਾਕੀ ਆ ਦੇਖਦੇ ਆ ਵੀ ਡੇਢ ਕੁ ਡੈਕ ਤਾਂ ਮੇਰੇ ਹਿਸਾਬ ਨਾਲ ਆਰਾਮ ਨਾਲ ਹੋਊ ਬਾਈ, ਕੋਈ ਅੱਠ ਕੁ ਡੈਕ ਤਾਂ ਪਈ ਜਾਂਦੇ ਆ ਟਰਾਲੀ 'ਚ। ਤੇ ਅਸੀਂ ਆਹੀ ਤਾਂ ਹੀ ਲਦਣ ਲੱਗੇ ਆ ਵੀ ਹੋਰ ਕਾਹਨੂੰ ਟਰਾਲੀ ਲਿਆਉਣੀ ਆ ਫਿਰ, ਵੀ ਦੇਖਦੇ ਆ ਔਖੇ ਸੌਖੇ ਹੋ ਕੇ ਇਹ 'ਚ ਹੀ ਪਾ ਲੈਂਦੇ ਆ। ਬਾਕੀ ਦੇਖਦੇ ਆ ਬਾਈ ਕੀ ਬਣਦਾ। ਹੁਣ ਤਾਂ ਆਹ ਵੱਢੇ ਤੇ ਹੀ ਪਤਾ ਲੱਗੂ ਵੀ ਆਉਂਦੇ ਆ ਕਿ ਨਹੀਂ ਇਹਦੇ ਵਿੱਚ। ਟੀਸੀ ਕੱਢ ਲੈਣੀ ਆਪਾਂ ਪੂਰੀ। ਲਓ ਵੀਰੇ, ਵੱਢਿਆ ਗਿਆ ਤੇ ਇੱਧਰ ਬਾਈ ਟੀਸੀ ਵੀ ਪੂਰੀ ਨਿਕਲ ਗਈ। ਲਓ ਵੀਰੇ, ਟੀਸੀ ਦੇਖ ਲਓ ਨਿਕਲ ਗਈ ਪੂਰੀ ਬਾਈ, ਦੱਬ ਦੁੱਬ ਕੇ ਅਸੀਂ ਪਾਈ ਲੈ ਬਾਈ, ਕਰੋ ਚੈੱਕ, ਪੂਰੀ ਟੀਸੀ ਨਿਕਲ ਗਈ ਬਾਈ।
ਲੋ ਵੀਰੇ, ਨਿਕਲ ਗਈ ਟੀਸੀ ਪੂਰੀ ਬਾਈ, ਤਿੰਨ ਕਿੱਲਿਆਂ ਚੋਂ ਨਿਕਲੀ ਆ। ਦੇਖ ਲਓ, ਅੱਗੇ ਦੋ ਕਿੱਲਿਆਂ, ਯਾਨੀ ਕਿ ਦੋ ਢਾਈ ਕਿੱਲਿਆਂ ਚੋਂ ਨਿਕਲਦੀ ਹੁੰਦੀ ਸੀ। ਝਾੜ ਇਸ ਵਾਰ ਘੱਟ ਹੀ ਆ। ਬਾਕੀ ਮੰਡੀ 'ਚ ਕੰਡੇ 'ਚ ਲਿਆ ਕੇ ਤੁਹਾਨੂੰ ਦੱਸਦੇ ਆ ਬਾਈ, ਇਹ ਤਿੰਨ ਕਿੱਲਿਆਂ ਚੋਂ ਕਿੰਨਾ ਝਾੜ ਨਿਕਲਿਆ ਵਾ, ਕੰਡੇ ਤੇ ਝਾੜ ਕੇ ਦੱਸਾਂਗੇ। ਲੋ ਵੀਰੇ, ਚੱਲਿਆ ਜਿਹੜੀ ਟਰਾਲੀ ਲਾਉਣ ਮੰਡੀ 'ਚ ਬਾਈ। ਤੇ ਆਪਣੇ ਬਾਈ ਜਿਹੜੀ ਉਹ ਜਗ੍ਹਾ ਵੱਢੀ ਸੀ ਨਾ, ਸਵਾ ਤਿੰਨ ਕਿੱਲੇ ਸੀ, ਤਿੰਨ ਕਿੱਲੇ ਨਹੀਂ, ਸਵਾ ਤਿੰਨ ਸੀਗੇ। ਤੇ ਉਹਦੇ ਵਿੱਚੋਂ ਯਾਨੀ ਕਿ ਕਹਿ ਲਓ ਹੋ ਗਿਆ ਆਪਣਾ ਛਿਆਸੀ ਕੁਆਂਟਲ ਹੋ ਗਿਆ। ਲਾਇਆ ਸੀ ਇਹਦੇ ਟਰੈਕਟਰ ਟਰਾਲੀ ਤੇ ਉਹ ਸਤਾਈ ਕੁ ਦੀ ਔਸਤ ਪਈ ਆ ਬਾਈ, ਸਤਾਈ ਦਾ ਪਿਆ ਵਾ ਝਾੜ। ਚਲੋ ਬਾਕੀ ਬਾਈ ਮਿਲਦੇ ਆ ਅਗਲੀ ਵੀਡੀਓ 'ਚ।